ਲੋਕਾਂ ਨੂੰ ਲੱਗਣ ਲੱਗ ਪਿਆ ਸੀ ਸ਼ਾਇਦ ਮੇਰੇ ਤੋਂ ਕੰਮ ਨਹੀਂ ਹੈਗਾ ਕਿ ਨਜ਼ਰ ਨਹੀਂ ਆ ਰਿਹਾ ਟੀਵੀ ਤੇ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਬੰਦ ਕਮਰੇ 'ਚ ਬਹਿ ਕੇ ਫਿਲਮ ਦੇ ਉੱਤੇ ਕੰਮ ਚੱਲਦਾ ਪਿਆ। ਦੇਖੋ, ਸੜਕ ਦੇ ਉੱਤੇ ਗੱਡੀ ਜਾਂਦੇ ਹੋਏ ਸਪੀਡ ਬ੍ਰੇਕਰ ਵੀ ਆਉਂਦੇ, ਟੋਏ ਵੀ ਆਉਂਦੇ ਆ, ਲਾਲ ਬੱਤੀਆਂ ਵੀ ਆਉਂਦੀਆਂ, ਕੀ ਅਸੀਂ ਰਸਤੇ 'ਚ ਵਾਪਸ ਮੁੜ ਜਾਂਦੇ? ਜ਼ਿੰਦਗੀ ਵੀ ਉਹੀ ਹੈ, ਕਦੇ ਕਿਤੇ ਲਾਲ ਬੱਤੀ ਆਏਗੀ, ਕਿਤੇ ਟੋਏ ਆਉਣਗੇ, ਕਿਤੇ ਸਪੀਡ ਬ੍ਰੇਕਰ ਆਏਗਾ, ਕਿਤੇ ਰਸਤਾ ਚੇਂਜ ਕਰਨਾ ਪਏਗਾ, ਸੜਕ ਅੱਗਿਓਂ ਪੱਟੀ ਹੋਏਗੀ, ਹੈ ਨਾ। ਜਿਹੜਾ ਫਿਲਮ 'ਚ ਸੀਨ ਵੀ ਹੈ ਜਦੋਂ ਦੱਸਦਾ ਕਿ ਮਾਤਾ ਨੂੰ ਕੈਂਸਰ ਹੋ ਗਿਆ ਸੀ, ਉਹ ਸੀਨ ਲਿਖਣ ਲਈ ਕੋਈ ਬਾਹਲੀ ਮਿਹਨਤ ਲੱਗੀ ਨਹੀਂ, ਕਿਉਂਕਿ ਸੱਚੀ ਹੋ ਗਿਆ ਸੀ ਮਾਤਾ ਨੂੰ, ਹੈ ਨਾ। ਉਹ ਗਈ ਦੁਨੀਆ ਤੇ ਆਈ ਹੈ, ਜਦੋਂ ਉਹ ਚਲ ਗਈ ਸੀ ਬਾਪੂ ਵਾਕਈ ਚੁੱਪ ਕਰ ਗਿਆ ਸੀਗਾ। ਕਰਦੇ ਹਾਂ, ਬਸ ਇੰਨਾ ਕਰਦੇ ਹਾਂ ਕਿ ਜੇ ਅੱਖਾਂ ਬੰਦ ਕਰਕੇ ਸੋਚੀਏ ਕਿ ਬਾਪੂ ਤਕਲੀਫ 'ਚ ਹੈ ਤੇ ਤਰਾਹ ਨਿਕਲ ਜਾਂਦਾ। ਇੰਨਾ ਕੁ ਪਿਆਰ ਕਰਦੇ ਹਾਂ। ਜਿਹੜੇ ਲੋਕ ਕਹਿੰਦੇ ਕਿ ਮਾਂ ਪਿਓ ਨੇ ਕੁਛ ਨਹੀਂ ਕੀਤਾ, ਮੈਨੂੰ ਲੱਗਦਾ ਕਿ ਉਹ ਥੋੜ੍ਹੇ ਜਿਹੇ ਮਿਸਅੰਡਰਸਟੂਡ ਕਰਦੇ ਨੇ ਮਾਂ ਬਾਪ ਨੂੰ। ਉਹਨਾਂ ਕਰਕੇ ਹੈ ਸਾਰਾ ਕੁਛ, ਉਹਨਾਂ ਕਰਕੇ ਹੈ ਜੀ।
ਤੇ ਤੁਹਾਡਾ ਇਹ ਸਫ਼ਰ ਬੀਇੰਗ ਐਨ ਐਕਟਰ, ਡਾਇਰੈਕਟਰ ਤੇ ਰਾਈਟਰ ਥਰੂ ਆਊਟ ਹੁਣ ਤੱਕ ਕਿੱਦਾਂ ਦਾ ਰਿਹਾ? ਕਿੱਦਾਂ ਦਾ ਸਾਰਾ ਉਹ ਸਫ਼ਰ ਤੁਹਾਡਾ ਰਿਹਾ, ਕਿਵੇਂ ਬਿਆਨ ਕਰੋਗੇ?
ਮੈਂ ਹਾਲੇ ਨਹੀਂ ਕਰ ਸਕਦਾ ਜੀ। ਮੈਨੂੰ ਐਂ ਲੱਗਦਾ ਕਿ ਸ਼ਾਇਦ ਪਰਮਾਤਮਾ ਨੇ ਕੁਛ ਸੋਚਿਆ ਸੀ ਮੇਰੇ ਵਾਸਤੇ। ਜਦੋਂ ਕੋਵਿਡ ਆਇਆ, ਕੰਮ ਥੋੜ੍ਹਾ ਜਿਹਾ ਸਲੋ ਹੋਇਆ, ਵਕਤ ਮਿਲਿਆ ਘਰ ਬਹਿਣ ਦਾ, ਫਿਰ ਉਦੋਂ ਕਹਾਣੀਆਂ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਔਰ ਆਖਰੀ ਸ਼ੋਅ ਜਦੋਂ ਸਟਾਰ ਪਲੱਸ ਲਈ ਕੀਤਾ ਸਮਾਰਟ ਜੋੜੀ, ਉਸ ਤੋਂ ਬਾਅਦ ਫਿਲਮ 'ਤੇ ਕੰਮ ਕੀਤਾ। 1.5, 1.75 ਸਾਲ ਲੱਗੇ ਇਸ ਪ੍ਰੋਜੈਕਟ ਨੂੰ। ਲੋਕਾਂ ਨੂੰ ਲੱਗਣ ਲੱਗ ਪਿਆ ਸੀ ਸ਼ਾਇਦ ਮੇਰੇ ਤੋਂ ਕੰਮ ਨਹੀਂ ਹੈਗਾ ਕਿ ਨਜ਼ਰ ਨਹੀਂ ਆ ਰਿਹਾ ਟੀਵੀ ਤੇ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਬੰਦ ਕਮਰੇ 'ਚ ਬਹਿ ਕੇ ਫਿਲਮ ਦੇ ਉੱਤੇ ਕੰਮ ਚੱਲਦਾ ਪਿਆ। ਤੇ ਮੈਂ ਬਹੁਤ ਸਕੂਨ 'ਚ ਹਾਂ ਅੱਜ ਫਿਲਹਾਲ ਕਿ ਸੋਹਣੀ ਚੀਜ਼ ਬਣ ਕੇ ਆਈ ਹੈ। ਉਹ ਸਟਰਗਲ, ਉਹ ਸਫ਼ਰ, ਜਿਸ ਸਫ਼ਰ ਦੀ ਮੰਜ਼ਿਲ ਜਿਹੜੀ ਹੈ, ਜਿਸ ਸਫ਼ਰ ਦੇ ਜਿਹੜੇ ਛੋਟੇ ਛੋਟੇ ਜਿਹੜੇ ਠਹਿਰਾਵ ਆਉਂਦੇ ਨੇ, ਜੇ ਉਹ ਸੋਹਣੇ ਨੇ ਤਾਂ ਫਿਰ ਸਫ਼ਰ ਕਦੇ ਵੀ ਮੈਨੂੰ ਲੱਗਦਾ ਨਹੀਂ ਕਿ ਸਟਰਗਲ ਹੁੰਦੀ ਹੈ।
ਭਾਜੀ, ਕਹਿੰਦੇ ਨੇ ਨਾ, ਮੰਜ਼ਿਲ ਨਾਲੋਂ ਸੋਹਣਾ ਸਫ਼ਰ ਹੁੰਦਾ।
ਜੀ ਜੀ ਬਿਲਕੁਲ।
ਤੇ ਉਹ ਚੱਜ ਨਾਲ ਆਪਾਂ ਕਠਿਨਾਈਆਂ ਵੀ ਆ ਰਹੀਆਂ, ਪਰ ਉਹਨਾਂ ਨੂੰ ਪਾਰ ਕਰਦੇ ਲੰਘ ਲੰਘ ਜਾਈਏ ਨਾ।
ਦੇਖੋ, ਸੜਕ ਦੇ ਉੱਤੇ ਗੱਡੀ ਜਾਂਦੇ ਹੋਏ ਸਪੀਡ ਬ੍ਰੇਕਰ ਵੀ ਆਉਂਦੇ, ਟੋਏ ਵੀ ਆਉਂਦੇ ਆ, ਲਾਲ ਬੱਤੀਆਂ ਵੀ ਆਉਂਦੀਆਂ, ਕੀ ਅਸੀਂ ਰਸਤੇ 'ਚ ਵਾਪਸ ਮੁੜ ਜਾਂਦੇ? ਜ਼ਿੰਦਗੀ ਵੀ ਉਹੀ ਹੈ, ਕਦੇ ਕਿਤੇ ਲਾਲ ਬੱਤੀ ਆਏਗੀ, ਕਿਤੇ ਟੋਏ ਆਉਣਗੇ, ਕਿਤੇ ਸਪੀਡ ਬ੍ਰੇਕਰ ਆਏਗਾ, ਕਿਤੇ ਰਸਤਾ ਚੇਂਜ ਕਰਨਾ ਪਏਗਾ, ਸੜਕ ਅੱਗਿਓਂ ਪੱਟੀ ਹੋਏਗੀ, ਹੈ ਨਾ। ਪਰ ਜੇ ਤੁਸੀਂ ਇਹ ਸੋਚਿਆ ਕਿ ਮੈਂ ਮੰਜ਼ਿਲ ਤੱਕ ਪਹੁੰਚਣਾ, ਫਿਰ ਆਪਾਂ ਕਿਵੇਂ ਨਾ ਕਿਵੇਂ ਕਰਕੇ ਪਹੁੰਚ ਜ਼ਰੂਰ ਜਾਂਦੇ ਹਾਂ, ਰਾਹ ਅਸੀਂ ਲੱਭ ਲੈਂਦੇ ਹਾਂ। ਵਾਪਸ ਜੇ ਮੁੜਨ ਦਾ ਸੋਚ ਲਿਆ, ਫਿਰ ਕਦੇ ਨਹੀਂ ਮੰਜ਼ਿਲ ਤੇ ਪਹੁੰਚ ਸਕਦੇ ਜੀ।
ਤੇ ਭਾਜੀ, ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੂੰਗੀ ਕਿ ਮੂਵੀ ਦੇ ਵਿੱਚ ਨਾ ਤੁਸੀਂ ਆਪਣੇ ਫਾਦਰ ਨੂੰ ਲੈ ਕੇ ਬਹੁਤ ਜ਼ਿਆਦਾ ਕੰਸਰਨਡ ਸੀ, ਤੇ ਰੀਅਲ ਲਾਈਫ ਦੇ ਵਿੱਚ ਮਮ ਡੈਡ ਬਾਰੇ ਕੀ ਤੁਸੀਂ ਸੋਚਦੇ ਹੋ? ਤੁਹਾਡੇ ਫਾਦਰ ਨਾਲ ਕਿੰਨੇ ਕੁ ਤੁਸੀਂ ਕਨੈਕਟਡ ਹੋ ਤੇ ਮਦਰ ਨੂੰ ਕਿੰਨਾ ਕੁ ਯਾਦ ਕੀਤਾ ਸੀ ਮੂਵੀ ਦੇਖਦੇ ਦੇਖਦੇ, ਜਾਂ ਮੂਵੀ ਪਹਿਲਾਂ ਵੀ ਤੁਸੀਂ ਦੇਖੀ ਆ, ਕਿਉਂਕਿ ਥਰੂ ਆਊਟ ਪ੍ਰੋਸੈਸ ਤੁਸੀਂ ਮੂਵੀ ਦੇ ਟੀਮ ਦੇ ਨਾਲ ਹੀ ਹੋ, ਤੇ ਮੰਮਾ ਨੂੰ ਕਿੰਨਾ ਕੁ ਯਾਦ ਕੀਤਾ?
ਮੰਮਾ ਨੂੰ ਤਾਂ ਮੈਂ ਹਰ ਵੇਲੇ ਯਾਦ ਕਰਦਾ ਜੀ, ਫਿਲਮ ਦੇਖਾਂ ਚਾਹੇ ਨਾ ਦੇਖਾਂ। ਜਿਹੜਾ ਫਿਲਮ 'ਚ ਸੀਨ ਵੀ ਹੈ ਜਦੋਂ ਦੱਸਦਾ ਕਿ ਮਾਤਾ ਨੂੰ ਕੈਂਸਰ ਹੋ ਗਿਆ ਸੀ, ਉਹ ਸੀਨ ਲਿਖਣ ਲਈ ਕੋਈ ਬਾਹਲੀ ਮਿਹਨਤ ਲੱਗੀ ਨਹੀਂ, ਕਿਉਂਕਿ ਸੱਚੀ ਹੋ ਗਿਆ ਸੀ ਮਾਤਾ ਨੂੰ, ਹੈ ਨਾ। ਉਹ ਗਈ ਦੁਨੀਆ ਤੇ ਆਈ ਹੈ, ਜਦੋਂ ਉਹ ਚਲ ਗਈ ਸੀ ਬਾਪੂ ਵਾਕਈ ਚੁੱਪ ਕਰ ਗਿਆ ਸੀਗਾ। ਤੇ ਉਹ ਤਾਂ ਯਾਦ ਕਰਦੇ ਹੀ ਆ ਮਾਤਾ ਨੂੰ ਹਮੇਸ਼ਾ। ਔਰ ਫਾਦਰ ਨੂੰ ਪਿਆਰ ਕਿੰਨਾ ਕੁ ਕਰਦੇ ਆ, ਇਹ ਲਫ਼ਜ਼ਾਂ 'ਚ ਤੇ ਬਿਆਨ ਨਹੀਂ ਕੀਤਾ। ਦੁਨੀਆ ਦਾ ਸਭ ਤੋਂ ਔਖਾ ਕੰਮ ਹੈ ਇਹ ਦੱਸਣਾ ਕਿਸੇ ਨੂੰ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਜੀ। ਉਹਦਾ ਕੋਈ ਤੱਕੜੀ ਨਹੀਂ ਹੈਗੀ, ਕੋਈ ਤਰਾਜ਼ੂ ਨਹੀਂ ਹੈਗਾ, ਕੋਈ ਇੰਚੀ ਟੇਪ ਨਹੀਂ ਹੈਗਾ ਵੀ ਆਪਾਂ ਉਹਨੂੰ ਮਾਪ ਕੇ ਦੱਸ ਦਈਏ। ਕਰਦੇ ਹਾਂ, ਬਸ ਇੰਨਾ ਕਰਦੇ ਹਾਂ ਕਿ ਜੇ ਅੱਖਾਂ ਬੰਦ ਕਰਕੇ ਸੋਚੀਏ ਕਿ ਬਾਪੂ ਤਕਲੀਫ 'ਚ ਹੈ ਤੇ ਤਰਾਹ ਨਿਕਲ ਜਾਂਦਾ, ਇੰਨਾ ਕੁ ਪਿਆਰ ਕਰਦੇ ਹਾਂ। ਔਰ ਜੇ ਕਦੇ 2-3 ਦਿਨ ਗੱਲ ਨਾ ਹੋਵੇ, ਮੇਰੀ ਨਹੀਂ ਹੋਈ ਪਿਛਲੇ 2-3 ਦਿਨਾਂ 'ਚ, ਤੇ ਅੱਜ ਸਵੇਰੇ ਮੈਂ ਵੀਡੀਓ ਕਾਲ ਕੀਤੀ, ਹਨਾ, ਮੇਰੀਆਂ ਅੱਖਾਂ ਗਿੱਲੀਆਂ ਸੀਗੀਆਂ ਕਿ ਮੈਂ ਮਿਲ ਨਹੀਂ ਪਾ ਰਿਹਾ, ਵਕਤ ਨਹੀਂ ਦੇ ਪਾ ਰਿਹਾ। ਤੇ ਉਹਨਾਂ ਕਰਕੇ ਹੈ ਜੀ ਸਾਰਾ ਕੁਝ। ਜੇ ਉਹ ਸਾਨੂੰ ਜੰਮ ਦੇਣਾ, ਸਾਡੇ ਮੂੰਹ 'ਚ ਰੋਟੀ ਨਾ ਪਾਉਂਦੇ, ਸਾਨੂੰ ਛੱਤ ਨਾ ਦਿੰਦੇ, ਅਸੀਂ ਅੱਜ ਇੱਥੇ ਖੜ੍ਹੇ ਹੀ ਨਾ ਹੁੰਦੇ। ਜਿਹੜੇ ਲੋਕ ਕਹਿੰਦੇ ਕਿ ਮਾਂ ਪਿਓ ਨੇ ਕੁਝ ਨਹੀਂ ਕੀਤਾ, ਮੈਨੂੰ ਲੱਗਦਾ ਕਿ ਉਹ ਥੋੜ੍ਹੇ ਜਿਹੇ ਮਿਸਅੰਡਰਸਟੂਡ ਕਰਦੇ ਨੇ ਮਾਂ ਬਾਪ ਨੂੰ। ਉਹਨਾਂ ਕਰਕੇ ਹੈ ਸਾਰਾ ਕੁਝ, ਉਹਨਾਂ ਕਰਕੇ ਹੈ ਜੀ।
ਸਰ, ਮਾਂ ਪਿਓ ਤੋਂ ਬਾਅਦ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਰਿਸ਼ਤਾ ਹੁੰਦਾ ਸਾਡੇ ਪਾਰਟਨਰ ਦਾ, ਤੇ ਆਪਣੇ ਪਾਰਟਨਰ ਨੂੰ ਕਿੰਨਾ ਕ੍ਰੈਡਿਟ ਦਵੋਗੇ ਇਸ ਚੀਜ਼ ਦਾ?
ਸਾਰਾ ਹੀ ਉਹਦਾ ਜੀ, ਸਾਰਾ ਹੀ ਉਹਦਾ ਹੈ। ਮੈਂ ਤਾਂ ਉਹ ਨਾ ਹੁੰਦੀ ਇਹ ਫਿਲਮ ਬਣਦੀ ਨਹੀਂ ਸੀ। ਮੈਂ ਤਾਂ ਬਿਮਾਰ ਹੋ ਗਿਆ ਸੀ ਕੰਮ ਕਰਦੇ ਹੋਏ, ਔਰ ਮੇਰੇ ECG ਦਾ ਮੀਟਰ ਲੱਗ ਗਿਆ ਸੀ ਇੱਥੇ, 3 ਦਿਨ ਲਗਾਤਾਰ ਲੱਗਾ ਰਿਹਾ ਸੀ। ਮੈਂ ਇੰਨਾ ਐਂਜ਼ਾਈਟੀ ਦੇ ਪ੍ਰੈਸ਼ਰ 'ਚ ਆ ਗਿਆ ਸੀ, ਉਹਦੇ ਕਰਕੇ ਹੀ ਹੋਇਆ ਜੀ ਸਾਰਾ ਕੁਝ। ਉਹਨੇ ਪਿੱਛੋਂ ਹੱਥ ਰੱਖੀ ਰੱਖਿਆ, ਮੈਨੂੰ ਡਿੱਗਣ ਨਹੀਂ ਦਿੱਤਾ। ਮੈਂ ਉਹਦੀ ਬਾਹਲੀ ਤਾਰੀਫ ਨਹੀਂ ਮੈਂ ਕਰਨੀ, ਐਵੇਂ ਕੈਮਰੇ 'ਤੇ ਐਂ ਲੱਗਦਾ ਕਿ ਆਪਾਂ ਤਾਰੀਫਾਂ ਕਰੀ ਜਾਂਦੇ, ਉਹਦੇ ਬਗੈਰ ਬਣਨੀ ਨਹੀਂ ਸੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।